ਕੀਤੀ ਜਾ
ਜੋ 46 ਨੰਬਰ FIR ਜਿਹੜੀ ਮੋਤੀ ਨਗਰ ਜਿਹੜੀ ਹੈਗੀ ਆ, ਅਸੀਂ 299, 194 ਤੇ 199 ਜਿਹੜੇ BNS ਦੇ ਤਹਿਤ ਜਿਹੜੀ ਆ ਮੋਤੀ ਨਗਰ ਦੇ ਵਿੱਚ ਜਿਹੜੀ ਹੈਗੀ ਆ ਦਰਜ ਕੀਤੀ ਆ। 15 ਬੰਦੇ ਬਾਈ ਨੇਮ ਔਰ ਬਾਕੀ ਜਿਹੜੇ ਹੈਗੇ ਆ ਅਨਨੋਨ ਬੰਦਿਆਂ ਦੇ ਖਿਲਾਫ, ਤੇ ਉਹਦੇ ਵਿੱਚੋਂ ਜਿਹੜੇ ਅਸੀਂ 7 ਬੰਦੇ ਜਿਹੜੇ ਹੈਗੇ ਆ ਅਰੈਸਟ ਕਰ ਲਏ ਹੈਗੇ ਨੇ ਜੀ।
ਤੇ ਸਰ, ਇਹਦੇ ਵਿੱਚ ਹੁਣ ਤੱਕ ਹੋਰ ਕਿੰਨੇ ਬੰਦੇ ਨੇ ਜਿਹਨਾਂ ਦੀ ਪਛਾਣ ਹੋ ਚੁੱਕੀ ਹੈ?
ਦੇਖੋ, ਹੁਣ ਅਸੀਂ ਮੌਕੇ ਤੇ ਤਫਤੀਸ਼ ਕਰ ਰਹੇ ਹਾਂ। CCTV footage ਮੁਤਾਬਕ ਜਿਹੜੀ ਜਿਹੜੀ ਵੀ ਬੰਦਾ, ਜਿਹੜਾ ਜਿਹੜਾ ਬੰਦਾ ਵੀ ਆਇਡੈਂਟੀਫਾਈ ਹੋਏਗਾ, ਉਸ ਮੁਤਾਬਕ ਉਹਦੇ ਉੱਤੇ ਕਾਰਵਾਈ ਕੀਤੀ ਜਾਏਗੀ।
ਕੀ ਕਾਰਨ ਹੈ ਨੇ? ਹੋਲੀ ਕਰਕੇ ਹੀ ਹੋਇਆ ਜਾਂ ਕੋਈ ਦੋ ਸਮੁਦਾਇ ਆਪਸ ਵਿੱਚ?
ਕਾਰਨ ਦੇਖੋ, ਹਾਂ, ਬੇਸਿਕਲੀ ਤੁਹਾਨੂੰ ਪਤਾ ਲੁਧਿਆਣੇ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਪਣੇ ਜਿਹੜੇ ਹੈ ਭਾਈਚਾਰਾ ਕਾਫੀ ਹੈਗਾ। ਉਹ ਅੱਜ ਉਹਨਾਂ ਨੇ ਆਪਣੀ ਹੋਲੀ ਮਨਾ ਰਹੇ ਸੀ। ਉਹਨਾਂ ਨੇ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਉਹਨਾਂ ਨੇ ਡੀਜੇ ਲਾਇਆ ਹੋਇਆ ਸੀ। ਦੂਸਰੇ ਪਾਸੇ ਹਾਰਡਲੀ ਮੈਨੂੰ ਲੱਗਦਾ ਇੱਥੋਂ 30-40 ਮੀਟਰ ਤੇ ਜਿਹੜੀ ਹੈਗੀ ਆ ਮਸਜਿਦ। ਜਿਹੜੇ ਉਹ ਰੋਜ਼ੇ ਦੇ ਆਪਣੀ ਨਮਾਜ਼ ਕਰਕੇ ਬਾਹਰ ਨਿਕਲੇ ਆ, ਇਹਨਾਂ ਦੇ ਵਿੱਚੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਹੈ। ਇੱਕ ਦੂਜੇ ਤੇ ਪੱਥਰ ਜਿਹੜੀ ਹੈ ਇੱਕ ਦੂਜੇ ਤੇ ਦੋ ਗਰੁੱਪਾਂ ਨੇ ਕੀਤੀ ਹੈ। ਇਹਦੇ ਵਿੱਚ ਕਮਿਊਨਲ ਕੋਈ ਐਂਗਲ ਨਹੀਂ ਹੈਗਾ ਇੱਕ ਟਾਰਗੇਟ ਕੀਤਾ ਗਿਆ। ਇਹਦੇ ਵਿੱਚ ਉਹ ਪੱਥਰਬਾਜ਼ੀ ਹੋਈ ਹੈ, ਜਿਹੜੀ ਪੱਥਰ ਦੇ ਵਿੱਚੋਂ ਇੱਕ ਪੱਥਰ ਜਿਹੜਾ ਹੈਗਾ ਜ਼ਰੂਰ ਜਾ ਕੇ ਉੱਥੇ ਮਸਜਿਦ ਤੇ ਲੱਗਾ ਸੀਗਾ। ਬਟ ਇਹਦੇ ਵਿੱਚ ਆਪਾਂ ਕਹੀਏ ਕਮਿਊਨਲ ਰਾਇਟਿੰਗ ਵਾਲੀ ਕੋਈ ਗੱਲ ਨਹੀਂ ਹੈਗੀ। ਆਪਸ ਵਿੱਚ ਦੋ ਗੁੱਟਾਂ ਦੀ ਲੜਾਈ ਆ। ਉਹਦੇ ਵਿੱਚ FIR ਦਰਜ ਕਰਕੇ 7 ਬੰਦੇ ਅਸੀਂ ਅਰੈਸਟ ਕਰ ਲਏ ਆ, ਬਾਕੀਆਂ ਦੇ ਪਰਚਾ ਦੇ ਦਿੱਤੇ।
ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਜੀ?
ਬਿਲਕੁਲ ਸਿਚੁਏਸ਼ਨ ਪੀਸਫੁਲ, ਅੰਡਰ ਕੰਟਰੋਲ। ਕੱਲ੍ਹ ਹੀ ਹੋ ਗਈ ਸੀਗੀ ਇੱਕ ਥੋੜੇ 10-15 ਮਿੰਟਾਂ ਦੀ ਜ਼ਰੂਰ ਉਦੋਂ ਜਿਹੜੀ ਸੀਗੀ ਆ, ਜਦੋਂ ਸੀਗੀ ਆਪਣੀ ਇੱਟਾਂ ਰੋੜੇ ਚੱਲੇ ਨੇ, ਉਦੋਂ ਟੈਂਸ ਹੋਈ ਸੀ, ਬਟ ਉਸ ਤੋਂ ਬਾਅਦ ਸਿਚੁਏਸ਼ਨ ਜਿਹੜੀ ਹੈਗੀ ਹੈ ਕੰਟਰੋਲ ਹੈ ਔਰ ਹੈਵੀ ਡਿਪਲੋਇਮੈਂਟ।